ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਡੇ ਵੀ ਸਵਾਲ ਇਹੋ ਹੀ ਹਨ, ਤਾਂ ਮੇਰੀ ਇਹ ਵੀਡੀਓ ਸ਼੍ਰੋਮਣੀ ਕਮੇਟੀ ਤੱਕ ਪਹੁੰਚਾ ਦਿੱਤੀ ਜਾਵੇ। ਸ਼੍ਰੋਮਣੀ ਕਮੇਟੀ ਵੱਲੋਂ ਦੋ ਗ੍ਰੰਥੀ ਨਿਯੁਕਤ ਕੀਤੇ ਗਏ ਦਰਬਾਰ ਸਾਹਿਬ ਜੀ ਦੇ, ਤੇ ਇੱਕ ਨੇ ਕੇਵਲ ਸਿੰਘ ਬਹਿਨੀਵਾਲ, ਦੂਸਰੇ ਨੇ ਪ੍ਰਵਿੰਦਰਪਾਲ ਸਿੰਘ ਬੁੱਟਰ। ਕੇਵਲ ਸਿੰਘ ਬਹਿਨੀਵਾਲ ਬਾਰੇ ਮੈਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ, ਪਰ ਮੈਂ ਗੱਲ ਕਰਨੀ ਹੈ ਪ੍ਰਵਿੰਦਰਪਾਲ ਸਿੰਘ ਬੁੱਟਰ ਬਾਰੇ। ਮੇਰਾ ਸਭ ਤੋਂ ਪਹਿਲਾ ਸਵਾਲ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕਾਂ ਨੂੰ ਹੈ, ਕੀ ਤੁਸੀਂ ਪ੍ਰਵਿੰਦਰਪਾਲ ਸਿੰਘ ਬੁੱਟਰ ਨੂੰ ਸਵਾਲ ਇਹ ਕੀਤਾ ਕਿ ਤੁਸੀਂ ਸਿੱਖ ਰਹਿਤ ਮਰਿਆਦਾ ਜੋ ਅਕਾਲ ਤਖਤ ਤੋਂ ਲਾਗੂ ਹੈ, ਕੀ ਉਸ ਨੂੰ ਮੰਨਦੇ ਹੋ? ਕੀ ਉਸ ਉੱਤੇ ਪਹਿਰਾ ਦਿੰਦੇ ਹੋ? ਜਦੋਂ ਤੁਸੀਂ ਗ੍ਰੰਥੀਆਂ ਦਾ ਇੰਟਰਵਿਊ ਕੀਤਾ ਹੋਵੇਗਾ ਤੇ ਸੁਭਾਵਿਕ ਗੱਲ ਹੈ, ਉਹਦੇ ਵਿੱਚ ਸਵਾਲ ਪੁੱਛੇ ਹੋਣਗੇ। ਕੀ ਤੁਸੀਂ ਉਹਦੇ ਵਿੱਚ ਇਹ ਸਵਾਲ ਕੀਤਾ ਕਿ ਤੁਸੀਂ ਰਹਿਤ ਮਰਿਆਦਾ ਨੂੰ ਮੰਨਦੇ ਹੋ? ਕੀ ਤੁਸੀਂ ਰਹਿਤ ਮਰਿਆਦਾ ਉੱਤੇ ਪਹਿਰਾ ਦਿੰਦੇ ਹੋ? ਮੈਨੂੰ ਲੱਗਦਾ ਤੁਸੀਂ ਇਹ ਸਵਾਲ ਨਹੀਂ ਕੀਤਾ। ਜੇ ਤੁਸੀਂ ਸਵਾਲ ਕੀਤਾ ਤਾਂ ਤੁਹਾਨੂੰ ਪਤਾ ਹੋਣਾ ਸੀ, ਤੁਹਾਨੂੰ ਇਸ ਬਾਰੇ ਜਾਣਕਾਰੀ ਹੋਣੀ ਸੀ। ਪ੍ਰਵਿੰਦਰਪਾਲ ਸਿੰਘ ਬੁੱਟਰ ਰਹਿਤ ਮਰਿਆਦਾ ਦਾ ਸਖਤ ਵਿਰੋਧੀ ਹੈ। ਜੇ ਕਹੋਗੇ ਸਬੂਤ ਦਿਖਾਓ, ਸਾਡੇ ਕੋਲ ਪੂਰੀ ਪੂਰੀਆਂ ਕਥਾਵਾਂ ਪਈਆਂ ਹੋਈਆਂ ਨੇ ਪ੍ਰਵਿੰਦਰਪਾਲ ਸਿੰਘ ਬੁੱਟਰ ਦੀਆਂ, ਜਿੱਥੇ ਪੂਰੀ ਪੂਰੀ ਕਥਾ ਹੀ ਸਿੱਖ ਰਹਿਤ ਮਰਿਆਦਾ ਦਾ ਖੰਡਨ ਕੀਤਾ ਹੋਇਆ। ਮੇਰਾ ਪ੍ਰਬੰਧਕ ਕਮੇਟੀਆਂ ਨੂੰ ਹੱਥ ਜੋੜ ਕਰਕੇ ਨਿਵੇਦਨ, ਬੇਨਤੀ ਹੈ ਕਿ ਤੁਸੀਂ ਇਹੋ ਜਿਹੇ ਗ੍ਰੰਥੀ ਲਾਉਣਾ ਚਾਹੁੰਦੇ ਹੋ ਜਿਹੜੇ ਅਕਾਲ ਤਖਤ ਦੀ ਮਰਿਆਦਾ ਦਾ ਹੀ ਵਿਰੋਧ ਕਰਦੇ ਨੇ? ਤੁਸੀਂ ਕਿਉਂ ਇਹੋ ਜਿਹੇ ਗ੍ਰੰਥੀਆਂ ਨੂੰ ਜਿਹੜੀ ਨਿਯੁਕਤੀ ਕਰ ਰਹੇ ਹੋ ਜਿਹੜੇ ਅਕਾਲ ਤਖਤ ਦੀ ਮਰਿਆਦਾ ਨੂੰ ਖਰੜਾ ਕਹਿੰਦੇ ਨੇ, ਜਿਹੜੇ ਅਕਾਲ ਤਖਤ ਦੀ ਮਰਿਆਦਾ ਤੋਂ ਭਗੌੜੇ ਨੇ, ਜਿਹੜੇ ਅਕਾਲ ਤਖਤ ਦੀ ਮਰਿਆਦਾ ਤੋਂ ਬਾਗੀ ਨੇ? ਸ਼ਹੀਦਾਂ ਦੇ ਸਿਰਾਂ ਉੱਤੇ ਇੱਕ ਕਾਲਜ ਬਣਿਆ, ਸ਼ਹੀਦ ਸਿੱਖ ਮਿਸ਼ਨਰੀ ਕਾਲਜ, ਜੋ ਐਸਜੀਪੀਸੀ ਦੇ ਅੰਡਰ ਹੀ ਆਉਂਦਾ ਕਾਲਜ, ਜੋ ਐਸਜੀਪੀਸੀ ਦਾ ਹੀ ਕਾਲਜ ਹੈ। ਮੇਰੀ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਹੈ, ਸਵਾਲ ਹੈ ਕਿ ਉਸ ਕਾਲਜ ਦੇ ਵਿੱਚੋਂ ਕੋਈ ਯੋਗ ਗ੍ਰੰਥੀ ਨਹੀਂ ਹੈ ਜਿਹੜੇ ਅਕਾਲ ਤਖਤ ਦੀ ਮਰਿਆਦਾ ਉੱਤੇ ਪਹਿਰਾ ਦਿੰਦੇ ਨੇ, ਜਿਹੜੇ ਅਕਾਲ ਤਖਤ ਦੀ ਮਰਿਆਦਾ ਨੂੰ ਮੰਨਦੇ ਨੇ? ਮੈਂ ਦਾਅਵੇ ਨਾਲ ਕਹਿ ਸਕਦਾ, ਪ੍ਰਵਿੰਦਰਪਾਲ ਸਿੰਘ ਬੁੱਟਰ ਨੂੰ ਕੋਈ ਵੀ ਸਵਾਲ ਸ਼੍ਰੋਮਣੀ ਕਮੇਟੀ ਨੇ ਨਹੀਂ ਕੀਤਾ। ਜਿੱਦਾਂ ਸਿਫਾਰਸ਼ ਆਈ, ਉਦਾਂ ਦੇ ਉਦਾਂ ਹੀ ਭਰਤੀ ਕਰ ਲਿਆ ਗਿਆ ਵਾ। ਮੈਨੂੰ ਸਮਝ ਨਹੀਂ ਆਉਂਦੀ ਵੀ ਜਦੋਂ ਗ੍ਰੰਥੀ ਦੀ ਨਿਯੁਕਤੀ ਕਰਦੇ ਆ, ਉਹਦੇ ਵਿੱਚ ਜਿਹੜੇ ਸਵਾਲ ਹੁੰਦੇ ਆ, ਸਭ ਤੋਂ ਪਹਿਲਾ ਸਵਾਲ ਹੀ ਇਹੀ ਹੋਣਾ ਚਾਹੀਦਾ। ਜੇ ਦਰਬਾਰ ਸਾਹਿਬ ਦੀ ਆਪਾਂ ਗ੍ਰੰਥੀ ਦੀ ਨਿਯੁਕਤੀ ਦੀ ਗੱਲ ਕਰੀਏ, ਸਭ ਤੋਂ ਪਹਿਲਾ ਸਵਾਲ ਹੋਣਾ ਹੀ ਇਹੀ ਚਾਹੀਦਾ, ਕੀ ਤੁਸੀਂ ਭਾਈ ਸਾਹਿਬ ਜੀ ਸਿੱਖ ਰਹਿਤ ਮਰਿਆਦਾ ਨੂੰ ਮੰਨਦੇ ਹੋ ਤੇ ਪਹਿਰਾ ਦਿੰਦੇ ਹੋ? ਤੁਹਾਡੀ ਕਥਾ ਦੇ ਵਿੱਚ ਜਿੱਥੇ ਵੀ ਤੁਸੀਂ ਜਾਓਗੇ, ਪ੍ਰਚਾਰ ਕਰੋਗੇ, ਤੁਸੀਂ ਉਸ ਕਥਾ ਦੇ ਵਿੱਚ, ਉਸ ਪ੍ਰਚਾਰ ਦੇ ਵਿੱਚ ਸਿੱਖ ਰਹਿਤ ਮਰਿਆਦਾ ਦਾ ਜ਼ਿਕਰ ਕਰੋਗੇ? ਉਹਨੂੰ ਲਾਗੂ ਕਰਵਾਉਣ ਦੇ ਲਈ ਤੁਹਾਡੇ ਕੋਲ ਕੀ ਮਤਲਬ ਯੋਗਦਾਨ ਹੈ, ਤੁਸੀਂ ਕੀ ਕਰ ਸਕਦੇ ਹੋ ਉਹਦੇ ਵਾਸਤੇ, ਹਨਾ? ਕਿ ਗ੍ਰੰਥੀ ਦੀ ਨਿਯੁਕਤੀ ਸਿਰਫ ਇਹੀ ਹੈ ਵੀ ਤੁਹਾਨੂੰ ਪੰਜ ਬਾਣੀਆਂ ਆਉਂਦੀਆਂ ਨੇ, ਤੁਹਾਨੂੰ ਸੱਤ ਬਾਣੀਆਂ ਆਉਂਦੀਆਂ ਨੇ? ਬਾਣੀਆਂ ਦਾ ਪਾਠ, ਬਾਣੀਆਂ ਦਾ ਕੰਠ ਤਾਂ ਬੱਚੇ ਕਰੀ ਜਾਂਦੇ ਨੇ। ਹੁਣ ਜਿਹੜੇ ਮੇਰੇ ਕੋਲ ਬੱਚੇ ਪੜ੍ਹਨ ਆਉਂਦੇ ਨੇ ਜਾਂ ਜਿਹੜੇ ਮੇਰੇ ਕੋਲ ਬੱਚੇ ਕਲਾਸਾਂ ਲਵਾਉਣ ਆਉਂਦੇ ਨੇ, ਪੰਜ ਪੰਜ ਬਾਣੀਆਂ, ਸੱਤ ਸੱਤ ਬਾਣੀਆਂ ਤਾਂ ਉਹਨਾਂ ਨੂੰ ਯਾਦ ਹੈ, ਅਰਦਾਸ ਵੀ ਉਹਨਾਂ ਨੂੰ ਯਾਦ ਹੈ।
ਹਨਾ? ਕੀ ਇਸ ਦੇ ਆਧਾਰ ਉੱਤੇ ਗ੍ਰੰਥੀਆਂ ਦੀ ਨਿਯੁਕਤੀ ਹੋ ਜਾਵੇਗੀ? ਉਹਨਾਂ ਕੋਲ ਬੇਸਿਕ ਸਿਧਾਂਤ ਪੁੱਛੇ ਜਾਣ, ਜਿਹੜੇ ਮੇਨ ਸਿਧਾਂਤ ਹੈ। ਤੁਸੀਂ ਰਹਿਤ ਮਰਿਆਦਾ ਬਾਰੇ ਕੀ ਕਰ ਸਕਦੇ ਹੋ? ਤੁਸੀਂ ਸਿੱਖੀ ਦੇ ਪ੍ਰਚਾਰ ਬਾਰੇ ਕੀ ਕਰ ਸਕਦੇ ਹੋ? ਉਹਨਾਂ ਨੂੰ ਸਵਾਲ ਇਸ ਤਰ੍ਹਾਂ ਦੇ ਕੀਤੇ ਜਾਣੇ ਚਾਹੀਦੇ ਆ। ਪਰ ਮੈਨੂੰ ਲੱਗਦਾ ਹੈ ਕਿ ਇਦਾਂ ਦੇ ਸਵਾਲ ਹੋਏ ਨਹੀਂ ਹੋਣਗੇ। ਰਹਿਤ ਮਰਿਆਦਾ ਦੇ ਭਗੌੜੇ ਜਿਹੜੇ ਲੋਕ ਨੇ, ਉਹ ਉਹਨਾਂ ਨੂੰ ਦਰਬਾਰ ਸਾਹਿਬ ਦਾ ਗ੍ਰੰਥੀ ਲਗਾਇਆ ਜਾ ਰਿਹਾ। ਹੁਣ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹਨਾਂ ਨੂੰ, ਪ੍ਰਵਿੰਦਰਪਾਲ ਸਿੰਘ ਬੁੱਟਰ ਨੂੰ ਦਰਬਾਰ ਸਾਹਿਬ ਦਾ ਗ੍ਰੰਥੀ ਲਗਾ ਲਿਆ, ਹੁਣ ਕਦੇ ਵੀ ਇਹ ਰਹਿਤ ਮਰਿਆਦਾ ਦਾ ਪ੍ਰਚਾਰ ਨਹੀਂ ਕਰਨਗੇ, ਕਿਉਂਕਿ ਇਹ ਖੜਦਾ ਕਹਿੰਦੇ ਨੇ, ਇਹ ਕਹਿੰਦੇ ਨੇ ਅਸੀਂ ਨਹੀਂ ਮੰਨਦੇ ਉਹਨਾਂ ਨੂੰ, ਠੋਕ ਕਰਕੇ ਪ੍ਰਚਾਰ ਕਰਦੇ ਨੇ। ਤੁਹਾਨੂੰ ਪਤਾ ਹੀ ਹੈ ਇਹ ਕਿਹਨਾਂ ਦੇ ਸਟੂਡੈਂਟ ਨੇ, ਕਿੱਥੋਂ ਆਏ ਹੋਏ ਨੇ। ਜਾਂ ਤੇ ਫਿਰ ਠੀਕ ਹੈ, ਉਹਨਾਂ ਕਹੋ ਪਿੱਛੇ ਜੋ ਤੁਸੀਂ ਪੜ੍ਹਿਆ ਪੜ੍ਹਿਆ ਉਹਨੂੰ ਛੱਡ ਕਰਕੇ ਹੁਣ ਹੀ ਬਿਆਨ ਦੇ ਦਿਓ ਵੀ ਆਪਾਂ ਰਹਿਤ ਮਰਿਆਦਾ ਨੂੰ ਮੰਨਦੇ ਆ, ਆਪਾਂ ਉਸ ਮਰਿਆਦਾ ਦੇ ਅਨੁਸਾਰ ਚੱਲਾਂਗੇ ਜਿਹੜੀ ਸਿੱਖ ਰਹਿਤ ਮਰਿਆਦਾ ਅਕਾਲ ਤਖਤ ਤੋਂ ਲਾਗੂ, ਅਸੀਂ ਉਸ ਅਨੁਸਾਰ ਚੱਲਾਂਗੇ, ਪ੍ਰਚਾਰ ਵੀ ਉਸ ਤਰੀਕੇ ਦੇ ਨਾਲ ਕਰਾਂਗੇ। ਜਾਂ ਤੇ ਇਦਾਂ ਦਾ ਬਿਆਨ ਦਵਾਓ ਉਹਨਾਂ ਕੋਲੋਂ। ਭਾਈ, ਜਦੋਂ ਗ੍ਰੰਥੀਆਂ ਦੀ ਨਿਯੁਕਤੀ ਕਰਦੇ ਹੋ, ਤੁਹਾਡੇ ਕੋਲ ਬਹੁਤ ਵਧੀਆ ਵਧੀਆ ਜਿਹੜੇ ਸਟੂਡੈਂਟ ਨੇ, ਤੁਹਾਡੇ ਪੜ੍ਹੇ ਹੋਏ ਨੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦੇ, ਉਹਨਾਂ ਨੂੰ ਕਿਤੇ ਪੁੱਛ ਲਿਆ ਕਰੋ, ਕਿਤੇ ਉਹਨਾਂ ਦੀ ਵੀ ਕਿਤੇ ਇੰਟਰਵਿਊ ਲੈ ਲਿਆ ਕਰੋ ਕਿ ਸਿਫਾਰਸ਼ਾਂ ਹੀ ਚੱਲਦੀਆਂ ਨੇ। ਮੈਨੂੰ ਲੱਗਦਾ ਸਿਫਾਰਸ਼ੀ, ਤੇ ਜਦੋਂ ਇਹੋ ਜਿਹੇ ਗ੍ਰੰਥੀ ਹੋਣਗੇ ਤੇ ਫਿਰ ਸਿੱਖੀ ਦੀ ਚੜ੍ਹਦੀ ਕਲਾ ਦੀ ਆਪਾਂ ਕੀ ਆਸ ਲਗਾਵਾਂਗੇ? ਜੋ ਤੁਹਾਡੇ ਕਾਲਜ ਦੇ ਵਿੱਚ ਬੱਚੇ ਪੜ੍ਹ ਰਹੇ ਨੇ, ਉਹਨਾਂ ਦੀ ਕੀ ਫਿਊਚਰ ਕੀ ਹੈ ਉਹਨਾਂ ਦਾ? ਤੁਸੀਂ ਖੁਦ ਹੀ ਉਹਨਾਂ ਨੂੰ ਨੌਕਰੀਆਂ ਤੇ ਲਗਾ ਨਹੀਂ ਰਹੇ, ਤੇ ਉਹ ਪੜ੍ਹ ਕਰਕੇ ਥੋੜਾ ਚਿਰ ਵਿਚਾਰੇ ਇੱਧਰ ਇੱਧਰ ਗ੍ਰੰਥੀ ਦੀ ਡਿਊਟੀ ਕਰ ਲੈਣਗੇ ਜਾਂ ਥੋੜਾ ਬਹੁਤਾ ਪ੍ਰਚਾਰ ਕਰ ਲੈਣਗੇ, ਜੇ ਉਹਨਾਂ ਦਾ ਘਰ ਨਹੀਂ ਚੱਲਿਆ ਫਿਰ ਉਹ ਬਾਹਰ ਚੱਲ ਜਾਣਗੇ। ਤਾਂ ਆਪਾਂ ਰੌਲਾ ਇਹ ਪਾਵਾਂਗੇ ਵੀ ਹਾਏ ਸਾਡੇ ਬੱਚੇ ਜਿਹੜੇ, ਸਾਡੇ ਜਿਹੜੇ ਨੌਜਵਾਨ ਵੀਰ ਆ, ਉਹ ਵਿਦੇਸ਼ਾਂ ਨੂੰ ਜਾ ਰਹੇ ਨੇ। ਆਪੇ ਜਾਣਗੇ ਵੀ ਤੁਸੀਂ ਜਦੋਂ ਸਿਫਾਰਸ਼ੀ ਭਰਤੀ ਕਰੀ ਜਾਂਦੇ ਨੇ, ਸਿਫਾਰਸ਼ਾਂ ਲੈ ਲੈ ਕੇ ਤੁਸੀਂ ਭਰਤੀਆਂ ਕਰੀ ਜਾ ਰਹੇ ਹੋ, ਤੇ ਉਹ ਵਿਚਾਰੇ ਬੱਚੇ ਬਾਹਰ ਹੀ ਜਾਣਗੇ, ਕੀ ਕਰਨਗੇ ਬੱਚੇ ਉਹ? ਭਾਈ, ਮੇਰੀ ਹੱਥ ਜੋੜ ਕਰਕੇ ਬੇਨਤੀ ਹੈ, ਇਹੋ ਜਿਹਾ ਘਾਣ ਨਾ ਕਰੋ। ਜਿਹੜੇ ਲੋਕ ਸਨਾਤਨੀ ਧਰਮ ਨੂੰ ਮੰਨਦੇ ਨੇ, ਉਹਦੇ ਤੇ ਪਹਿਰਾ ਦਿੰਦੇ ਨੇ, ਉਹ ਬ੍ਰਾਹਮਣੀ ਰੀਤਾਂ ਨੂੰ ਅੱਜ ਤੱਕ ਸਿੱਖੀ ਦੇ ਵਿੱਚ ਵਾੜ ਕਰਕੇ ਉਵੇਂ ਹੀ ਗੱਲਾਂ ਅੱਜ ਤੱਕ ਕਰਦੇ ਆ ਰਹੇ ਨੇ ਤੇ ਉਵੇਂ ਹੀ ਸਾਰਾ ਕੁਝ ਕਰਦੇ ਆ ਰਹੇ ਨੇ। ਸਿੱਖ ਰਹਿਤ ਮਰਿਆਦਾ ਦੇ ਵਿੱਚ ਉਹਨਾਂ ਨੂੰ ਪੁੱਛੋ, ਸਵਾਲ ਕਰੋ ਨਾ, ਸਿੱਖ ਰਹਿਤ ਮਰਿਆਦਾ ਦੇ ਵਿੱਚ ਪ੍ਰਵਿੰਦਰਪਾਲ ਸਿੰਘ ਬੁੱਟਰ ਨੂੰ ਸਵਾਲ ਕਰੋ ਕਿ ਸਿੱਖ ਰਹਿਤ ਮਰਿਆਦਾ ਵਿੱਚ ਕੁੰਭ, ਜੋਤ, ਨਾਰੀਅਲ, ਇਹਨਾਂ ਚੀਜ਼ਾਂ ਦਾ ਜ਼ਿਕਰ ਨਹੀਂ ਆਉਂਦਾ, ਕੀ ਤੁਸੀਂ ਪਾਠ ਦੇ ਦੌਰਾਨ ਇਹਨਾਂ ਚੀਜ਼ਾਂ ਦਾ ਹੱਕ ਦੇ ਵਿੱਚ ਜਾਂ ਵਿਰੋਧ ਦੇ ਵਿੱਚ ਹੋ? ਸਵਾਲ ਕਰੋ। ਜਾਂ ਤਾਂ ਤੁਸੀਂ ਸਾਨੂੰ ਕਹੋ ਵੀ ਅਸੀਂ ਸਵਾਲ ਕਰਦੇ, ਅਸੀਂ ਆਉਂਦੇ ਹਾਂ, ਤੁਸੀਂ ਸਾਨੂੰ ਦਿਓ, ਕਹੋ ਵੀ ਇਹਨਾਂ ਨੂੰ ਸਵਾਲ ਕਰੋ। ਮੈਂ ਸਿੱਖ ਰਹਿਤ ਮਰਿਆਦਾ ਦੇ 32 ਪੰਨੇ ਆ ਰਹਿਤ ਮਰਿਆਦਾ ਦੇ, ਤੇ 32 ਪੰਨਿਆਂ ਤੋਂ ਬਾਹਰੋਂ ਕੋਈ ਸਵਾਲ ਨਹੀਂ ਕਰਾਂਗਾ, ਉਹਦੇ ਵਿੱਚੋਂ ਸਵਾਲ ਕਰਾਂਗਾ। ਤੇ ਮੈਂ ਦਾਅਵੇ ਨਾਲ ਕਹਿ ਸਕਦਾ 32 ਪੰਨਿਆਂ ਦੇ ਵਿਰੋਧ ਦੇ ਵਿੱਚ ਹੋਣਗੇ ਪ੍ਰਵਿੰਦਰਪਾਲ ਸਿੰਘ ਬੁੱਟਰ।
ਪਰ ਕਮਾਲ ਦੀ ਗੱਲ ਹੈ, ਮੈਂ ਹੁਣ ਕੀ ਕਹਿ ਸਕਦਾ ਹੁਣ, ਇਹ ਤਾਂ ਸਾਡੇ ਜਿਹੜੀ ਵੱਡੀ ਸਰਮੌਰ ਸੰਸਥਾ ਆ ਸ਼੍ਰੋਮਣੀ ਕਮੇਟੀ, ਹੁਣ ਜਦੋਂ ਇਹ ਇਸ ਖਾਤੇ ਦੇ ਵਿੱਚ ਜਾ ਰਹੀ ਹੈ ਤਾਂ ਆਪਾਂ ਕੀ ਕਰ ਸਕਦੇ ਹਾਂ? ਸੋ ਬੇਨਤੀ ਹੈ ਸਾਰੇ ਸੰਗਤ ਨੂੰ, ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਜਾਗੋ, ਇਹਨਾਂ ਦੇ ਵਿਰੁੱਧ ਆਵਾਜ਼ ਉਠਾਓ, ਬੋਲੋ। ਤੁਸੀਂ ਜਾਗੋਗੇ, ਤੁਸੀਂ ਸਵਾਲ ਕਰੋਗੇ ਤਾਂ ਫੇਰ ਹੀ ਇਹਦਾ ਕੁਝ ਹੱਲ ਹੋਣਾ। ਨਹੀਂ ਤੇ ਸਿੱਖੀ ਦੀ ਫਿਰ ਢਹਿੰਦੀ ਕਲਾ ਵਾਲੇ ਪਾਸੇ ਹੀ ਜਾਣਾ ਸਿੱਖੀ ਨੇ। ਸੋ ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।